ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਨਾਰਲੀ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਖਾਲੜਾ ਸ਼ਹਿਰ ਜਿਹੜਾ ਦੋਸਤੋ ਬਿਲਕੁਲ ਨਜ਼ਦੀਕ ਹੈਗਾ। ਨਾਰਲੀ ਬਹੁਤੇ ਵੀਰ ਤੁਸੀਂ ਜਾਣਦੇ ਹੋ, ਠੀਕ ਹੈ ਜੀ। ਧੁੰਨ ਪਿੰਡ ਲਾਗੇ ਹੈਗਾ, ਬਿਧੀ ਚੰਦ ਛੀਨਾ ਪਿੰਡ ਥੋੜ੍ਹੀ ਦੂਰ ਤਾਂ ਦੂਰੀ 'ਤੇ ਆ, ਅਤੇ ਸਿੱਧਵਾਂ ਬਿਲਕੁਲ ਲਾਗੇ ਪਿੰਡ, ਠੀਕ ਹੈ ਜੀ। ਅਤੇ ਖਾਸ ਵਿਜ਼ਿਟ ਜਿਹੜੀ ਹੈਗੀ ਆ ਤੁਸੀਂ ਪਿੰਡ ਨਾਰਲੀ ਕਰਨੀ ਆ। ਅਤੇ ਅੱਜ ਦੋਸਤੋ ਵੀਰ ਦੇ ਕੋਲੇ ਪਹੁੰਚੇ ਹਾਂ, ਤਿੰਨ ਪਸ਼ੂ ਤੁਹਾਨੂੰ ਦਿਖਾਵਾਂਗੇ। ਤਿੰਨੇ ਵਹਿੜਾਂ ਜਿਹੜੀਆਂ ਦੋਸਤੋ, ਦੋ ਵਹਿੜਾਂ ਤਾਂ ਸੂਈਆਂ ਸਵਾਈਆਂ ਨੇ ਜਿਨ੍ਹਾਂ ਦੀ ਤਸੱਲੀ ਆ ਤੁਸੀਂ ਮਿਲਕ ਦੀ ਚਵਾਈ ਕਰਕੇ ਕਰ ਸਕਦੇ ਹੋ। ਇੱਕ ਸਾਹੀਵਾਲ ਅੰਗ ਦੇ ਵਿੱਚ ਵਹਿੜ ਦਿਖਾਵਾਂਗੇ ਦੋਸਤੋ, ਬਿਲਕੁਲ ਜਿਹੜੀ ਆ ਇੱਕ ਹੈਵੀ ਬਾਡੀ weight, ਭਾਰੇ ਸਰੀਰ ਵਜਨ ਵਾਲੀ ਜਿਹੜੀ ਦੋਸਤੋ ਵਹਿੜ ਆ, ਠੀਕ ਆ। ਅਤੇ ਪੂਰੀ ਗੱਲਬਾਤ ਆਪਾਂ ਰੇਟ ਭਾਅ ਪੜਤਾ ਕੀ ਰਵੇਗਾ ਇਹਨਾਂ ਵਹਿੜਾਂ ਦੇ, ਕੀ ਥੱਲੇ ਮਿਲਕ ਨੇ, ਪੂਰਾ ਰਿਕਾਰਡ ਜਿਹੜਾ ਉਹ ਜਾਣ ਲਵਾਂਗੇ ਵੀਰ ਹੁਣਾਂ ਦੇ ਨਾਲ ਗੱਲਬਾਤ ਕਰਕੇ, ਠੀਕ ਹੈ ਜੀ। ਅੱਜ ਸਤਾਰਾਂ ਅਪ੍ਰੈਲ ਨੂੰ ਜਿਹੜੀ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਤਕਰੀਬਨ ਸਵਾ ਚਾਰ ਦਾ ਜਿਹੜਾ ਦੋਸਤੋ ਸਮਾਂ ਹੈਗਾ, ਠੀਕ ਹੈ ਜੀ। ਸਵਾ ਚਾਰ ਵਜੇ ਆ ਅਤੇ ਬੇਸ਼ੱਕ ਗੱਲਬਾਤ ਆਪਾਂ ਵੀਰ ਹੁਣਾਂ ਦੇ ਨਾਲ ਕਰਕੇ ਪੂਰੀ ਇਨਫੋਰਮੇਸ਼ਨ ਲੈ ਲਾਂਗੇ, ਠੀਕ ਹੈ ਜੀ। ਤਸੱਲੀ ਜਿੰਨੀ ਵੀ ਹੋ ਹੋਵੇਗੀ ਬਿਲਕੁਲ ਆਪਾਂ ਤੁਹਾਨੂੰ ਕਰਵਾ ਦੇਵਾਂਗੇ ਹਰ ਪਾਸੇ ਤੋਂ ਥਣਾਂ ਦੀ, ਠੀਕ ਹੈ ਜੀ। ਬਿਲਕੁਲ ਤੋਰ ਕੇ ਤਸੱਲੀ ਕਰਾ ਦਾਂਗੇ। ਉਸ ਤੋਂ ਬਾਅਦ ਫੈਸਲਾ ਤੁਹਾਡਾ। ਜਿਸ ਵੀਰ ਨੂੰ ਜਿਹੜਾ ਪਸ਼ੂ ਐਨੀਮਲ ਪਸੰਦ ਆਊਗਾ, ਖਾਸ ਤੌਰ 'ਤੇ ਤੁਸੀਂ ਉਸਦੀ ਚਵਾਈ ਆ ਆਪਣਾ ਹੱਕ ਸਮਝ ਕੇ ਘਰੇ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਆਓ ਕਰਦੇ ਹਾਂ ਗੱਲਬਾਤ ਵੀਰ ਹੁਣਾਂ ਦੇ ਨਾਲ। ਹਾਂਜੀ, ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ ਠੀਕ ਠਾਕ? ਅੱਛਾ ਵੀਰ ਜੀ, ਇੱਕ ਤਾਂ ਆਪਣਾ ਭੈਣ ਭਰਾਵਾਂ ਨੂੰ ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਬਲਵੀਰ ਸਿੰਘ।
ਬਲਵੀਰ ਸਿੰਘ। ਅਤੇ ਭਾਜੀ ਪਸ਼ੂ ਸੇਲ ਪਰਚੇਜ ਦਾ ਕੰਮ ਹੈ ਜਾਂ ਘਰੇਲੂ ਪਸ਼ੂ ਆਪਣੇ ਜੀ? ਮਤਲਬ ਕਿ ਘਰੇ ਰੱਖੇ ਹੋਏ ਜਾਂ ਕੋਈ ਵਿਕਰੀ ਵਾਲੇ ਪਸ਼ੂ ਆ, ਵਪਾਰ ਦਾ ਕੰਮ ਹੈ ਜੀ?
ਨਹੀਂ, ਘਰੇ ਰੱਖੇ ਹੋਏ। ਨਹੀਂ, ਘਰੇ ਰੱਖੇ ਹੋਏ।
ਘਰ ਦੇ ਪਸ਼ੂ, ਹਾਂਜੀ। ਅਤੇ ਵਹਿੜਾਂ ਹੀ ਆ ਸਾਰੀਆਂ, ਹੈ ਨਾ?
ਹਾਂਜੀ।
ਅਤੇ ਜਿਨ੍ਹਾਂ ਦੇ ਵਿੱਚੋਂ ਦੋ ਤਾਂ ਮੈਂ ਜਿੱਦਾਂ ਜ਼ਿਕਰ ਕਰਤਾ ਭਾਜੀ ਵੀ ਸੂਈਆਂ ਨੇ ਬਿਲਕੁਲ। ਇੱਕ ਤਾਂ ਜਰਸੀ ਦੇ ਵਿੱਚ ਆ ਗਈ ਆ, ਇੱਕ ਆ ਜਰਸੀ ਕ੍ਰੋਸ ਅੰਗ ਅਤੇ ਇੱਕ ਸਾਹੀਵਾਲ ਆ ਗਈ ਵਹਿੜ। ਸਾਹੀਵਾਲ ਜਿਹੜੀ ਹੈ ਸੂਣ ਵਾਲੀ ਹੈ ਜੀ, ਹਫ਼ਤਾ ਕੁ ਲੈਂਦੀ ਹੈ।
ਹਾਂਜੀ, ਹਫ਼ਤਾ ਕੁ ਲੈਂਦੀ ਹੈ।
ਆਜੋ ਭਾਜੀ, ਮਾੜਾ ਨਾਲ ਨਾਲ ਆਪਾਂ ਵਿਖਾ ਦਈਏ, ਮੂੰਹ ਮੱਥਾ ਦਿਖਾ ਦਈਏ ਵਹਿੜ ਦਾ ਬਿਲਕੁਲ ਪ੍ਰੋਪਰ। ਆਹ ਦੇਖੋ, ਸੂਆ ਭਾਜੀ ਕਿੰਨਵਾਂ ਸੂਣ ਜਾ ਰਹੀ ਹੈ?
ਇਹ ਤੀਜੇ ਸੂਏ ਸੂਣਾ ਜੀ।
ਤੀਜੇ ਸੂਏ ਆ ਜੀ, ਠੀਕ ਹੈ। ਤੀਜਾ ਸੂਆ ਜਿਹੜਾ ਦੋਸਤੋ ਇਹ ਵਹਿੜ ਸੂਣ ਜਾ ਰਹੀ ਆ ਅਤੇ ਫੁੱਲ ਹੈਵੀ ਬਾਡੀ weight ਦੀ ਹੈ, ਭਾਰੇ ਸਰੀਰ ਵਟ ਵਜਨ ਵੱਟੇ ਵਾਲੀ ਵਹਿੜ ਆ, ਠੀਕ ਹੈ ਜੀ। ਅਤੇ ਫੇਸ ਕੁਆਲਿਟੀ ਵੇਖੋ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਅੱਛਾ ਭਾਜੀ ਬਲਵੀਰ ਸਿੰਘ ਜੀ, ਕਿੰਨਾ ਕੁ ਦੁੱਧ ਜਿਹੜਾ ਵੀ ਦੂਜੇ ਸੂਬੇ ਦੇ ਵਿੱਚ ਕਿੰਨਾ ਕੁ ਮਿਲਕ ਪਾਇਆ ਇਹਨੇ?
ਦੂਜੇ ਸੂਏ ਅਠਾਰਾਂ ਕੁ ਲੀਟਰ ਦੁੱਧ ਦਿੰਦੀ ਰਹੀ ਹੈ।
ਅਠਾਰਾਂ ਕੁ ਲੀਟਰ। ਅਤੇ ਹੁਣ ਦਿਨ ਕਿੰਨੇ ਕੁ ਬਾਕੀ ਹੈ ਸੂਣ ਦੇ ਵਿੱਚ?
ਹਫ਼ਤਾ ਕੁ ਲੈਂਦੀ ਹੈ।
ਹਫ਼ਤਾ ਲੈ ਜੂਗੀ, ਠੀਕ ਹੈ ਜੀ। ਅਤੇ ਖੋਲ੍ਹ ਕੇ ਦਿਖਾਈਏ ਭਾਜੀ, ਖੋਲ੍ਹੇ ਜੀ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਬਿਲਕੁਲ ਤੀਜੇ ਸੂਬੇ ਦੇ ਵਿੱਚ ਰੈਡੀ ਹੈ ਸੂਣ ਦੇ ਵਿੱਚ, ਤਕਰੀਬਨ ਇੱਕ ਹਫ਼ਤਾ ਹਜੇ ਸਮਾਂ ਲੈ ਜੂਗੀ, ਠੀਕ ਆ। ਅਤੇ ਪੂਰੀ ਪਲੀ ਪਲਾਈ ਜਿਹੜੀ ਵਹਿੜ ਆ, ਠੀਕ ਆ ਜੀ, ਸਾਹੀਵਾਲ ਅੰਗ ਦੇ ਵਿੱਚ ਆ। ਅਤੇ ਪੂਰਾ ਜਿਹੜਾ ਵਜਨ ਵੱਟੇ ਦੀ ਗੱਲ ਕਰੀਏ ਫੁੱਲ ਹੈਵੀ ਆ, ਠੀਕ ਆ ਜੀ, ਵਜਨਦਾਰ ਆ ਪੂਰੀ। ਅਤੇ ਥਣ ਥੁਣ ਵੇਖੋ ਤੁਸੀਂ, ਬਿਲਕੁਲ ਮੋਟਾ ਗੋਲ ਥਣ ਆ। ਸਾਹੀਵਾਲ ਵਹਿੜਾਂ ਦੇ ਵਿੱਚ ਨਾਰਮਲੀ ਆਪਾਂ ਜਿੱਦਾਂ ਦਾ ਥਣ ਦੇਖਦੇ ਹਾਂ ਉਹੋ ਜਿਹੇ ਥਣ ਦਾ ਅਤੇ ਹਵਾਨੇ ਦਾ ਸਟਰਕਚਰ ਹੈ ਜੀ। ਆਹ ਦੇਖੋ, ਠੀਕ ਹੈ ਜੀ। ਇੱਕ ਰੰਗ ਆ ਬਿਲਕੁਲ ਬਲੈਕ ਦੇ ਵਿੱਚ ਆ ਤੇ ਠੀਕ ਹੈ। ਅੱਛਾ ਭਾਜੀ, ਇੱਕ ਡਿਮਾਂਡ ਹੁੰਦੀ ਆ ਵਿਕਰੀ ਵਾਲੇ ਪਸ਼ੂ ਦੀ, ਇਹਦੀ ਕੀ ਡਿਮਾਂਡ ਆ, ਕੀ ਲੈਣ ਦੇਣ ਕੀ ਹੈ ਜੀ?
ਪਚਵੰਜਾ ਕੁ ਹਜ਼ਾਰ ਡਿਮਾਂਡ ਕਰਦੇ ਆ, ਬਾਕੀ ਕੋਈ ਵੀਰ ਦੂਰੋਂ ਨੇੜੇ ਆਊਗਾ ਦੋ ਚਾਰ ਸੌ ਦਾ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਠੀਕ ਆ। ਸੋ ਦੋਸਤੋ ਪਚਵੰਜਾ ਹਜ਼ਾਰ ਡਿਮਾਂਡ ਆ ਇਸ ਵੈੜ ਦੀ। ਤੁਸੀਂ ਵੇਖੋਗੇ ਤਾਂ ਪੂਰੀ ਪਲੀ ਪਲਾਈ ਵੈੜ ਆ, ਠੀਕ ਹੈ ਜੀ। ਹੈ ਸਾਹੀਵਾਲ ਅੰਗ ਦੇ ਵਿੱਚ ਆ ਤੇ ਨਾਰਮਲੀ ਜੇਕਰ ਆਪਾਂ ਦੇਖੀਏ ਦੋਸਤੋ, ਇਹੋ ਕਿਸੇ ਵਪਾਰੀ ਦੇ ਕਿੱਲੇ ਦੇ ਉੱਪਰ ਹੋਵੇ ਤਾਂ ਹੋ ਸਕਦਾ ਪੈਂਹਠ ਸੱਤਰ ਹਜ਼ਾਰ ਮੁੱਲ ਹੋਵੇ, ਠੀਕ ਆ। ਬਾਕੀ ਬਿਲਕੁਲ ਜਿਹੜਾ ਵਾਜਬ ਜਿਹਾ ਰੇਟ ਆ ਪਚਵੰਜਾ ਹਜ਼ਾਰ, ਉਹਦੇ 'ਚ ਭਾਜੀ ਹੁਣੀ ਕਹਿੰਦੇ ਪੰਜ ਚਾਰ ਸੌ ਰੁਪਈਆ ਜਿਹੜਾ ਇੱਧਰ ਉੱਧਰ ਜਿੰਨਾ ਕੁ ਮਾਨਤਾਨ ਉਹ ਜ਼ਰੂਰ ਕੀਤਾ ਜਾਊਗਾ ਘਰ ਵਿਜ਼ਿਟ ਜਿਹੜੇ ਵੀਰ ਨੇ ਕੀਤੀ, ਖਰੀਦਦਾਰ ਨੇ, ਠੀਕ ਆ। ਤੇ ਬਿਲਕੁਲ ਭਾਰੇ ਸਰੀਰ ਬਣਤਰ ਵਾਲੀ ਵਜਨ ਵੱਟੇ ਵਾਲੀ ਵਹਿੜ ਆ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ 'ਤੇ ਵਹਿੜ ਆ, ਠੀਕ ਹੈ ਜੀ, ਜਰਸੀ ਅੰਗ ਦੇ ਵਿੱਚ ਆ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਲਓ ਵੀ ਦੋਸਤੋ, ਇੱਕ ਜਰਸੀ ਦੀ ਵਹਿੜ ਆ, ਪਿਓਰ ਜਰਸੀ ਜਾਤ ਵਿੱਚ, ਜਿਹੜੀ ਅੱਗੇ ਅੱਗੇ ਤੁਹਾਨੂੰ ਆਪਾਂ ਜਿਹੜੀ ਦੂਜੇ ਸੈਕਿੰਡ ਨੰਬਰ 'ਤੇ ਵਹਿੜ ਦਿਖਾਉਣ ਲੱਗੇ ਆ, ਜਰਸੀ ਜਾਤ ਵਿੱਚ ਆ ਤੇ ਬਰੀਡ ਦੇ ਵਿੱਚ ਪੂਰੀ ਤੁਸੀਂ ਜਰਸੀ ਜਰਸੀ ਮੰਨ ਸਕਦੇ ਹੋ, ਜਿਵੇਂ ਪੰਜਾਬ ਦੀ ਆਪਾਂ ਜਰਸੀ ਦੇਖਦੇ ਹਾਂ, ਠੀਕ ਹੈ ਜੀ। ਤੇ ਸੂਈ ਸਵਾਈ ਆ, ਟਾਈਮ ਪੁੱਛ ਲੈਂਦੇ ਹਾਂ ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ, ਥੱਲੇ ਹਾਜ਼ਰ ਜਿਹੜਾ ਦੁੱਧ ਆ ਦੋਸਤੋ ਉਹ ਵੀ ਆਪਾਂ ਗੱਲਬਾਤ ਕਰ ਲੈਂਦੇ ਹਾਂ। ਠੀਕ ਹੈ ਭਾਜੀ, ਅੱਗੇ ਇਹ ਸੈਕਿੰਡ ਨੰਬਰ 'ਤੇ ਆਪਣੇ ਕੋਲ ਜਿਹੜੀ ਵਹਿੜ ਆ ਗਈ, ਇਹ ਜਰਸੀ ਜਾਤ ਵਿੱਚ ਆ ਗਈ ਹੈ ਜੀ।
ਹਾਂਜੀ, ਪਿਓਰ ਜਰਸੀ ਹੈ ਜੀ, ਪਹਿਲੇ ਸੂਏ ਆ।
ਠੀਕ ਹੈ ਜੀ।
ਤੇ
ਪਹਿਲਾ ਸੂਆ ਸੂਈ ਆ ਤੇ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਸੂਈ ਨੂੰ ਅੱਜ ਤੋਂ ਚੌਦਾਂ ਪੰਦਰਾਂ ਦਿਨ ਹੋ ਗਏ ਆ, ਮੈਲੇ ਤੋਂ ਜੇ ਚੱਲੀ ਆ, ਹੋ ਸਕਦਾ ਦੁੱਧ ਹੋਰ ਵੀ ਵੱਧ ਜਾਏ ਜੀ।
ਅੱਛਾ, ਠੀਕ ਹੈ ਜੀ। ਤੇ ਹੁਣ ਨੈਟ ਜਿਹੜਾ ਆਪਾਂ ਚਵਾ ਦੇਣਾ ਉਹ ਕਿੰਨਾ ਦੁੱਧ ਆ ਬਾਲਟੀ ਵਿੱਚ ਜਿਹੜਾ ਪੈਂਦਾ?
ਤੇ ਪੰਦਰਾਂ ਕਿਲੋ ਦੁੱਧ ਹੈਗਾ ਜੀ ਇਸ ਟਾਈਮ ਤੇ।
ਪੰਦਰਾਂ ਕਿਲੋ ਹੈ ਜੀ, ਠੀਕ ਆ। ਸੂਆ ਪਹਿਲਣ ਹੈ ਨਾ ਜੀ?
ਪਹਿਲੇ ਸੂਏ।
ਠੀਕ ਆ। ਮਗਰ ਬੱਚਾ ਵੱਜ ਗਿਆ ਕਿਹਦੇ ਥੱਲੇ?
ਮਗਰ ਅਹ, ਵੱਛਾ ਹੈ ਜੀ।
ਬੱਚਾ ਮੇਲ ਕਾਫ ਆ ਦੋਸਤੋ ਇਹਦੇ ਥੱਲੇ, ਠੀਕ ਆ ਜੀ।
ਹਾਂਜੀ,
ਤੇ ਆਹ ਵੇਖੋ ਜੀ, ਠੀਕ ਆ ਜੀ। ਬਾਕੀ ਥਣ ਥੁਣ ਜਿਹੜਾ ਦੋਸਤੋ ਬਿਲਕੁਲ ਐਨ ਮੁੱਠੀ ਦਾ ਥਣ ਆ ਤੇ ਪੰਦਰਾਂ ਕਿਲੋ ਜਿਹੜਾ ਦੋਸਤੋ ਦੁੱਧ ਇਹਦੇ ਥੱਲੇ ਹਾਜ਼ਰ ਆ, ਠੀਕ ਆ ਜੀ। ਕਿਸੇ ਵੀਰ ਨੇ ਚਵਾਈ ਕਰ ਲੈਣੀ, ਘਰ ਵਿਜ਼ਿਟ ਕਰਕੇ ਤਸੱਲੀ ਕਰਨੀ, ਤੁਸੀਂ ਆਪਣਾ ਹੱਕ ਸਮਝ ਕੇ ਕਰ ਸਕਦੇ ਹੋ। ਤੇ ਮੈਲਿਓ ਹਜੇ ਭਾਜੀ ਦਾ ਵੀ ਚੱਲੀ ਆ, ਠੀਕ ਆ। ਕੋਈ ਤੇਰ੍ਹਵੇਂ ਚੌਦ੍ਹਵੇਂ ਦਿਨ ਪੰਦਰ੍ਹਵੇਂ ਦਿਨ ਪਸ਼ੂ ਮੈਲਿਓ ਚੱਲਦਾ, ਹਜੇ ਮੈਲਿਓ ਤੁਰੀ ਆ। ਬਾਕੀ ਜਿਹੜਾ ਦੁੱਧ ਹੋ ਸਕਦਾ ਸੁਭਾਵਨਾ, ਬਾਕੀ ਸੇਵਾ ਦਾ ਦੁੱਧ ਹੁੰਦਾ ਵੀ ਕਿਲੋ ਖੰਡ ਜਿਹੜਾ ਵੱਧ ਵੀ ਸਕਦੀ ਹੈ, ਠੀਕ ਆ। ਤੇ ਬਾਕੀ ਭਾਜੀ ਚਵਾਈ ਤੁਸੀਂ ਆਪ ਹੀ ਕਰਦੇ ਹੋ ਵੀ ਧਾਰ ਧੂਰ ਕਿਵੇਂ ਆ ਵੀ?
ਬਹੁਤ ਵਧੀਆ ਜੀ।
ਇੱਕ ਨੰਬਰ ਆ ਚਵਾ ਬਿਲਕੁਲ।
ਹਾਂਜੀ, ਚਵਾਈ ਬਹੁਤ ਵਧੀਆ।
ਠੀਕ ਹੈ ਜੀ। ਖੁੱਲ੍ਹ ਗਏ, ਇਹ ਵੀ ਦਿਖਾਓ ਜੀ, ਖੋਲ੍ਹ ਦਿਓ। ਆਹ ਦੇਖੋ ਜੀ, ਐਨੂੰ ਤੋਰ ਲਓ ਜੀ ਇੱਕ ਵਾਰੀ ਫਿਰ ਐਨੂੰ ਤੋਰ।
ਠੀਕ ਹੈ। ਤੇ ਭਾਜੀ ਕਿੰਨੀ ਕੁ ਡਿਮਾਂਡ ਇਸ ਵੈੜ ਦੀ ਫਿਰ?
ਸੱਠ ਹਜ਼ਾਰ ਡਿਮਾਂਡ ਕਰਦੇ ਆ, ਕੋਈ ਥੋੜ੍ਹਾ ਬਹੁਤ ਮਾਨਤਾਨ ਦੋ ਚਾਰ ਸੌ ਪੰਜ ਸੌ ਹੋ ਜਾਊਗਾ।
ਸੱਠ ਹਜ਼ਾਰ ਦੇ ਵਿੱਚੋਂ ਜੀ।
ਹਾਂਜੀ।
ਠੀਕ ਆ, ਸੱਠ ਹਜ਼ਾਰ ਦੇ ਵਿੱਚੋਂ ਭਰਾਵੋ ਮਾਨਤਾਨ ਭਾਜੀ ਹੁਣੀ ਕਹਿੰਦੇ ਵੀ ਹੋ ਜਾਊਗਾ, ਠੀਕ ਹੈ ਜੀ। ਮਾਨਤਾਨ ਜ਼ਰੂਰ ਵਿੱਚੋਂ ਕੀਤੇ ਜਾਣਗੇ ਜਿੰਨੀ ਕੁ ਗੁੰਜਾਇਸ਼ ਹੋਈ, ਠੀਕ ਆ। ਕੋਈ ਪੰਜ ਚਾਰ ਸੌ ਤੋਂ ਜਿਹੜਾ ਇੱਧਰ ਉੱਧਰੋਂ ਜਿਹੜਾ ਉਹ ਮਾਨਤਾਨ ਹੋ ਜਾਊਗਾ, ਠੀਕ ਹੈ ਜੀ। ਠੀਕ ਹੈ, ਬਾਕੀ ਥਣ ਜਿਹੜਾ ਦੋਸਤੋ ਤੁਸੀਂ ਗੈਬ ਅੰਤਰ ਵੇਖ ਸਕਦੇ ਹੋ ਤੇ ਆਹ ਕਰੋ ਚੈੱਕ ਜੀ, ਠੀਕ ਹੈ ਜੀ। ਆਪਸੀ ਨਖੇੜ ਜਿਹੜਾ ਹੈਗਾ, ਕੋਈ ਡਿਫਰੈਂਸ ਜਿਹੜਾ ਦੋਸਤੋ ਥਣਾਂ ਦਾ ਆਪਸੀ ਵਧੀਆ ਹੈਗਾ, ਠੀਕ ਹੈ ਜੀ। ਤੇ ਚਵਾਈ ਜਿਹੜੀ ਆ ਤੁਹਾਨੂੰ ਪਹਿਲੇ ਦੱਸਤੀ ਆ ਵੀ ਤਕਰੀਬਨ ਹੁਣ ਪੰਦਰਾਂ ਕੁ ਲੀਟਰ ਤੱਕ ਜਿਹੜੀ ਦੋਸਤੋ ਇਹ ਦੁੱਧ ਪਾ ਰਹੀ ਹੈ, ਠੀਕ ਆ। ਤੇ ਅੱਗੇ ਜਿਹੜਾ ਵੀਰ ਸੇਵਾ ਹੋਰ ਕਰ ਲੂਗਾ ਬਥੇਰੇ ਤੇ ਹੋ ਸਕਦਾ ਉੱਪਰ ਵੀ ਦੁੱਧ ਦੇ ਦੇ। ਤੇ ਫੇਸ ਕੁਆਲਿਟੀ ਭਾਈ ਰੱਸਾ ਫੜਿਆ ਫੜਿਆ ਮੂੰਹ ਮੱਥਾ ਦਿਖਾ ਦੇ ਇੱਕ ਵਾਰੀ, ਆਹ ਕਰਿਓ ਇਹਨੂੰ, ਆਹ ਦੇਖੋ ਜੀ, ਠੀਕ ਹੈ। ਅੱਛਾ ਭਾਜੀ, ਇੱਕ ਆਪਣੇ ਕੋਲ ਲਾਸਟ ਐਂਡ ਫਾਈਨਲ ਤੇ ਜਿਹੜੀ ਇਹ ਵਹਿੜ ਆ ਗਈ ਆ, ਇੱਕ ਸੂਆ ਕਿੰਨਵਾਂ ਸੂਈ ਹੈ ਜੀ?
ਇਹ ਦੂਜਾ ਸੂਆ ਹੈ ਜੀ, ਮਿਕਸ ਬਰੀਡ ਆ ਤੇ ਦੁੱਧ ਹੈਗਾ ਅਠਾਰਾਂ ਤੋਂ ਵੀਹ ਕਿਲੋ।
ਠੀਕ ਹੈ ਜੀ, ਓਕੇ ਜੀ। ਅਠਾਰਾਂ ਤੋਂ ਵੀਹ ਕਿਲੋ ਜਿਹੜਾ ਹੁਣ ਮੌਕੇ 'ਤੇ ਹਾਜ਼ਰ ਹੈ ਜੀ।
ਹਾਂਜੀ ਹਾਂਜੀ, ਅਠਾਰਾਂ ਤੋਂ ਵੀਹ ਕਿਲੋ ਦੁੱਧ।
ਤੇ ਬੱਚਾ ਇਹਦੇ ਥੱਲੇ ਕੀ ਹੈ ਜੀ?
ਇਹ ਬੱਚਾ ਜੀ।
ਉਹ ਪਹਿਲੀ ਥੱਲੇ ਬੱਚਾ ਜਿਹੜੀ ਜਰਸੀ ਪਿਓਰ ਦਿਖਾਈ ਆ, ਉਹਦੇ ਥੱਲੇ ਬੱਚਾ।
ਹਾਂਜੀ, ਇਹ ਦਸ ਕੁ ਦਿਨ ਹੋਏ ਸੂਈ ਨੂੰ।
ਦਸ ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਆ, ਦਸ ਕੁ ਦਿਨ ਦਾ।
ਅਜੇ ਮੈਲਾ ਮਾਰਨਾ ਨੇ, ਅਜੇ ਮੈਲਾ ਮਾਰਨਾ।
ਹਾਂਜੀ ਬਿਲਕੁਲ। ਤੇ ਹੁਣ ਮਤਲਬ ਕਿ ਸਤਾਰਾਂ ਅਠਾਰਾਂ ਲੀਟਰ ਬਿਲਕੁਲ ਰੈਡੀ ਆ ਜੀ, ਠੀਕ ਹੈ।
ਹਾਂਜੀ ਹਾਂਜੀ।
ਸਤਾਰਾਂ ਅਠਾਰਾਂ ਲੀਟਰ ਭਰਾਵੋ ਬਿਲਕੁਲ ਜਿਹੜਾ ਰੈਡੀ ਦੁੱਧ ਆ ਤੇ ਮਿਕਸ ਬਰੀਡ ਦੇ ਵਿੱਚ ਆ, ਠੀਕ ਹੈ ਜੀ। ਤੇ ਫੇਸ ਕੁਆਲਿਟੀ ਬਹੁਤ ਚੰਗੀ ਆ, ਆਹ ਵੇਖੋ ਬਿਲਕੁਲ ਸੈਕਿੰਡ ਲੈਕਟੇਸ਼ਨ ਦੇ ਵਿੱਚ ਜਿਹੜੀ ਦੋਸਤੋ ਇਹ ਸੂਈ ਆ, ਠੀਕ ਆ। ਮੂੰਹ ਮੱਥਾ ਵੇਖੋ, ਫੇਸ ਕੁਆਲਿਟੀ ਦੇਖੋ, ਆਹ ਵੇਖੋ ਕੱਦ ਕਾਠੀ ਨਾਰਮਲ ਜਿਹੜਾ ਦੋਸਤੋ ਥੋੜ੍ਹਾ ਹੈ ਬਿਲਕੁਲ ਕ੍ਰੋਸ ਬਰੀਡ ਦੇ ਵਿੱਚ ਆ, ਬਟ ਤੁਸੀਂ ਵੇਖੋਗੇ ਵੀ ਬਿਲਕੁਲ ਠੰਡੀ ਤੇ ਸੀਲ ਸਲੱਗ ਪੂਰੀ ਆ। ਤੇ ਗਰਮੀ ਗੁਰਮੀ ਦੀ ਮੈਨੂੰ ਲੱਗਦਾ ਨਹੀਂ ਵੀ ਕੋਈ ਇਹਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੋਵੇ। ਹਾਲਾਂਕਿ ਪੱਖਾ ਪੁੱਖੇ ਦਾ ਅਰੇਂਜਮੈਂਟ, ਲਾਈਟ ਤਾਂ ਜਿਹੜੀ ਹੈ ਦੋਸਤੋ ਇਹਨਾਂ ਦਿਨਾਂ ਦੇ ਵਿੱਚ ਵੈਸੇ ਵੀ ਘੱਟ ਲੱਗਦਾ, ਪਰ ਤੁਸੀਂ ਵੇਖੋਗੇ ਨੋਰਮਲ ਖੜੀ ਹੈਗੀ ਆ, ਠੀਕ ਆ। ਕਿਸੇ ਤਰ੍ਹਾਂ ਦੀ ਕੋਈ ਗਰਮੀ ਦੀ ਚਿੰਤਾ ਨਹੀਂ ਹੈਗੀ ਗੀ। ਤੇ ਬਰੀਡ ਬਹੁਤ ਵਧੀਆ ਕ੍ਰੋਸ ਅੰਗ ਦੇ ਵਿੱਚ ਹੈ ਤੇ ਬਿਲਕੁਲ ਅਠਾਰਾਂ ਸਤਾਰਾਂ ਲੀਟਰ ਜਿਹੜਾ ਦੋਸਤੋ ਹੁਣ ਰੈਡੀ ਇਹਦੇ ਥੱਲੇ ਮਿਲਕ ਹੈਗਾ। ਕੋਈ ਵੀਰ ਆਪਣੀ ਚਵਾਈ ਟਾਈਮ ਟੂ ਟਾਈਮ, ਠੀਕ ਹੈ, ਵਿਜ਼ਿਟ ਘਰੇ ਆ ਕੇ ਕਰਕੇ ਤਸੱਲੀ ਕਰ ਸਕਦਾ। ਤੇ ਬੱਚਾ ਜਿਹੜਾ ਦੋਸਤੋ ਪਹਿਲੀ ਵਾਰ ਦਿਖਾਈ ਸੀ ਉਹਦੇ ਥੱਲੇ ਵੀ ਮੇਲ ਕਾਫ ਸੀਗਾ, ਇਹਦੇ ਥੱਲੇ ਵੀ ਜਿਹੜਾ ਮੇਲ ਕਾਫ ਆ, ਠੀਕ ਆ, ਠੀਕ ਹੈ। ਅੱਛਾ ਭਾਜੀ ਕੀ ਡਿਮਾਂਡ ਰੱਖੀ ਹੋਈ ਹੈ ਜੀ?
ਪੈਂਹਠ ਹਜ਼ਾਰ ਡਿਮਾਂਡ ਕਰਦੇ ਆ ਜੀ, ਮਾਨਤਾਨ ਹੋ ਜਾਊਗਾ ਥੋੜ੍ਹਾ ਬਹੁਤ।
ਅੱਛਾ ਜੀ, ਪੈਂਹਠ ਹਜ਼ਾਰ ਜੀ, ਠੀਕ ਹੈ। ਇਹਨੂੰ ਵੀ ਭਾਜੀ ਖੋਲੋ ਜੀ, ਦਿਖਾਈਏ ਵੀਰਾਂ ਨੂੰ। ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ ਭਰਾਵੋ, ਤੁਸੀਂ ਘਰੇ ਵਿਜ਼ਿਟ ਕਰਨੀ ਹੈਗੀ ਆ ਵੀ ਦੂਰੋਂ ਚੱਲ ਕੇ ਆਉਣਾ ਤੁਸੀਂ, ਮੇਰਾ ਦੱਸਣਾ ਫਰਜ਼ ਬਣਦਾ। ਹਾਈਟ ਜਿਹੜੀ ਪੂਰੀ ਵੱਡੀ ਆ, ਜਿਵੇਂ ਨਾਰਮਲ ਆਪਾਂ ਐਚ ਐਫ ਵਹਿੜਾਂ ਦੇਖਦੇ ਆ ਉਹੋ ਜਿਹੀ ਜਿਹੜੀ ਇਸ ਵਹਿੜ ਦੀ ਹਾਈਟ ਆ ਜਿਹੜੀ ਆ ਤੁਸੀਂ ਮੰਨ ਸਕਦੇ ਜੀ।
ਆਹ ਲਓ ਜੀ, ਬਾਕੀ ਥਣ ਲੇਵੇ ਦੀ ਪੂਰੀ ਸਫਾਈ ਆ, ਠੀਕ ਹੈ ਜੀ। ਥਣ ਬਿਲਕੁਲ ਜਿਹੜਾ ਮੁੱਠੀ ਵਾਲਾ। ਆਹ ਦੇਖੋ ਜੀ, ਆਹ ਲਓ ਜੀ, ਤੋਰੋ ਜੀ। ਆਹ ਦੇਖੋ ਜੀ, ਹਵਾਨਾ ਜਿਹੜਾ ਦੋਸਤੋ ਬਹੁਤ ਸੋਹਣਾ ਵਿਖਾਲਾ ਹੈਗਾ। ਥੋੜ੍ਹਾ ਜਿਹਾ ਇਹਨੂੰ ਤੋਰ ਲਈਏ ਜੀ। ਲਓ ਜੀ, ਬੰਨ ਲਓ ਜੀ। ਠੀਕ ਹੈ ਜੀ, ਲੈ ਜਾਓ ਜੀ, ਮੋੜ ਲਓ। ਲਓ ਵੀ ਭਰਾਵੋ, ਪੈਂਹਠ ਹਜ਼ਾਰ ਜਿਹੜੀ ਇਹਦੀ ਡਿਮਾਂਡ ਹੈਗੀ ਆ। ਸੋ ਮੌਕੇ 'ਤੇ ਥੋੜ੍ਹਾ ਬਹੁਤਾ ਵਿੱਚੋਂ ਮਾਣ ਤਾਣ ਹਰ ਇੱਕ ਐਨੀਮਲ ਦੇ ਵਿੱਚੋਂ, ਪਸ਼ੂਆਂ ਦੇ ਵਿੱਚੋਂ ਕੀਤਾ ਜਾਊਗਾ। ਸੋ ਦੋਸਤੋ ਬੱਚੇ ਜਿਹੜੇ ਆ ਦੋਨਾਂ ਦੇ ਥੱਲੇ, ਵਹਿੜਾਂ ਦੇ ਥੱਲੇ ਮੇਲ ਕਾਫ ਸੀ। ਜਿਹੜੀ ਆਪਾਂ ਤੁਹਾਨੂੰ ਪਿਓਰ ਜਰਸੀ ਜਾਤ ਵਿਖਾਈ ਸੀਗੀ, ਆਹ ਦੇਖੋ ਜੀ, ਜਿਹੜੀ ਆਪਾਂ ਤੁਹਾਨੂੰ ਇਹ ਜਰਸੀ ਬਰੀਡ ਦੀ ਵਿਖਾਈ ਸੀ, ਠੀਕ ਆ ਜੀ, ਪਹਿਲੇ ਸੂਏ ਸੂਈ, ਉਹਦੇ ਥੱਲੇ ਜਿਹੜਾ ਦੋਸਤੋ ਪੰਦਰ੍ਹਵੇਂ ਚੌਦ੍ਹਵੇਂ ਦਿਨ ਦੇ ਦੌਰਾਨ ਤੁਸੀਂ ਇਹ ਜਿਹੜਾ ਬੱਚਾ ਮੰਨ ਸਕਦੇ ਜੇ। ਆਹ ਬੱਚਾ ਜਿਹੜਾ ਮੇਲ ਕਾਫ ਇਹਦੇ ਹੈਗਾ, ਜਿਹੜੀ ਪਹਿਲੇ ਸੂਏ ਦੀ ਜਰਸੀ ਆ, ਠੀਕ ਆ ਜੀ, ਵੀ ਪੰਦਰਾਂ ਚੌਦਾਂ ਲੀਟਰ ਜਿਹੜੀ ਹੁਣ ਮਿਲਕਿੰਗ 'ਤੇ ਚੱਲਣ ਡਈ ਹੈ। ਇਸ ਤੋਂ ਬਾਅਦ ਦੋਸਤੋ ਅਗਲਾ ਜਿਹੜਾ ਬੱਚਾ ਤੁਸੀਂ ਵੇਖ ਸਕਦੇ ਹੋ, ਜਿਹੜੀ ਦੂਜੇ ਨੰਬਰ 'ਤੇ, ਥਰਡ ਨੰਬਰ 'ਤੇ, ਮੈਂ ਤੀਜੇ ਨੰਬਰ 'ਤੇ ਦਿਖਾਈ ਸੀਗੀ, ਕ੍ਰੋਸ ਅੰਗ ਦੇ ਵਿੱਚ ਆ ਅਤੇ ਤਕਰੀਬਨ ਜਿਹਦੇ ਥੱਲੇ ਅਠਾਰਾਂ ਸਤਾਰਾਂ ਲੀਟਰ ਮਿਲਕ ਬਿਲਕੁਲ ਹਾਜ਼ਰ ਆ, ਠੀਕ ਹੈ ਜੀ। ਇਹ ਵੈੜ ਅਤੇ ਇਹਦਾ ਜਿਹੜਾ ਦੋਸਤੋ ਮੇਲ ਕਾਫ ਆ ਤੁਸੀਂ ਵੇਖ ਸਕਦੇ ਹੋ, ਠੀਕ ਹੈ। ਅਤੇ ਅੱਜ ਦੇ ਐਨੀਮਲ ਜਿਹੜੇ ਦੋਸਤੋ ਇਹ ਵੈੜਾਂ ਸੀਗੀਆਂ ਭਾਜੀ ਹੋਰਾਂ ਦੇ ਕੋਲ। ਪੂਰੀ ਇਨਫੋਰਮੇਸ਼ਨ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਿਹੜੀ ਸਾਂਝੀ ਕਰ ਦਿੱਤੀ ਆ। ਨੰਬਰ ਜਿਨ੍ਹਾਂ 'ਤੇ ਤੁਸੀਂ ਸੰਪਰਕ ਕਰਨਾ ਹੈਗਾ, ਉਹ ਨੰਬਰ ਜਿਹੜੇ ਆਪਾਂ ਦੋਸਤੋ ਕੰਟੈਕਟ ਲੈ ਲੈਂਦੇ ਹਾਂ, ਸੋ ਕਾਲ ਕਰਕੇ ਗੱਲਬਾਤ ਤੁਸੀਂ ਕਰ ਸਕਦੇ ਹੋ। ਹਾਂਜੀ ਵੀਰੇ, ਕੰਟੈਕਟ ਨੰਬਰ ਜ਼ਰੂਰ ਦੱਸ ਦਿਓ ਆਪਣੇ।
Nine eight one four four eight eight five seven one.
ਹਾਂ ਠੀਕ ਹੈ ਜੀ, ਇੱਕ ਵਾਰੀ ਫਿਰ ਰਿਪੀਟ ਕਰ ਦਿਓ ਜੀ।
Nine eight one four four eight eight five seven one.
ਠੀਕ ਹੈ, ਅਤੇ ਭਾਜੀ ਬਲਵੀਰ ਸਿੰਘ ਸੀ ਹੈ ਨਾ ਜੀ? ਠੀਕ ਆ, ਭਾਜੀ ਬਲਵੀਰ ਸਿੰਘ ਹੋਰਾਂ ਦੇ ਜਿਹੜੇ ਦੋਸਤੋ ਇਹ ਸੰਪਰਕ ਨੰਬਰ ਨੇ ਅਤੇ ਸੰਪਰਕ ਨੰਬਰਾਂ 'ਤੇ ਤੁਸੀਂ ਜਿਹੜੀ ਕਾਲ ਕਰ ਸਕਦੇ ਹੋ, ਠੀਕ ਹੈ ਜੀ। ਵਹਿੜਾਂ ਤੁਹਾਨੂੰ ਆਪਾਂ ਤਿੰਨ ਦਿਖਾਤੀਆਂ ਇਸੇ ਘਰ ਦੇ ਵਿੱਚੋਂ, ਇੱਕ ਜਿਹੜੀ ਹੈ ਸਾਹੀਵਾਲ ਅੰਗ ਦੇ ਵਿੱਚ ਜਿਹੜੀ ਵਹਿੜ ਸੀਗੀ ਉਹ ਦਿਖਾਤੀ ਹੈ, ਠੀਕ ਆ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।